ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਪਣੇ ਪੰਜਾਬ ਦੇ ਵਿੱਚੋਂ ਦੋ ਜਥੇਬੰਦੀਆਂ, ਸਰਵਣ ਪੰਧੇਰ ਤੇ ਡੱਲੇਵਾਲ, ਉਹਨਾਂ ਨੇ ਪੰਜਾਬ ਦੇ ਬਾਰਡਰਾਂ ਉੱਤੇ ਧਰਨਾ ਲੱਗਿਆ ਵਾ, ਕਿਉਂਕਿ ਉਹਨਾਂ ਨੇ ਦਿੱਲੀ ਜਾਣਾ ਸੀ, ਸਰਕਾਰ ਨੇ ਨਹੀਂ ਜਾਣ ਦਿੱਤੇ। ਹੁਣ ਚੋਣ ਜਾਬਤਾ ਲੱਗ ਗਿਆ, ਹੁਣ ਧਰਨੇ ਦਾ ਕੀ ਬਣੂ? ਹੁਣ ਕਾਰਨ ਪੇਚ ਕਿੱਥੇ ਫਸ ਗਿਆ? ਪੇਚ ਇਹ ਫਸ ਗਿਆ, ਹੁਣ ਚੋਣ ਜਾਬਤਾ ਲੱਗਣ ਕਰਕੇ ਕਿਸਾਨਾਂ ਨਾਲ ਆਪਣੇ ਦਿੱਲੀ ਸਰਕਾਰ ਨੇ ਜਾਂ ਪੰਜਾਬ ਸਰਕਾਰ ਨੇ ਕਿਸੇ ਨੇ ਮੀਟਿੰਗ ਨਹੀਂ ਕਰਨੀ। ਉਹਦਾ ਕਾਰਨ, ਮੇਨ ਕਾਰਨ ਇਹੀ ਆ ਕਿ ਚੋਣ ਜਾਬਤੇ ਦੇ ਹੁਣ ਆਪਣੇ ਲਾ ਲਓ ਵੀ 2-2.5 ਮਹੀਨੇ ਨੇ, 1 ਜੂਨ ਤੱਕ ਆ। ਉਸ ਤੋਂ ਬਾਅਦ ਸਰਕਾਰ ਬਣੂ, ਸਾਰੀ ਸੈਟਿੰਗ ਸ਼ੂਟਿੰਗ ਜੀ ਕਰਦਿਆਂ ਨੂੰ ਨਾ ਬਾਹਲੇ 3-4 ਮਹੀਨੇ ਫੇਰ ਲੱਗ ਜਾਣੇ ਆ। ਤਕਰੀਬਨ ਇਹ ਤੁਸੀਂ ਮੰਨ ਕੇ ਚੱਲੋ ਕਿ 7-8 ਮਹੀਨੇ ਤੇ ਕੰਮ ਚਲਿਆ ਗਿਆ। ਜੇ ਹੁਣ ਤੁਸੀਂ ਵਿੱਚ ਕਹਿੰਦੇ ਹੋਣਗੇ ਵੀ ਜੀ ਸਰਕਾਰ ਮੀਟਿੰਗ ਕਰਕੇ ਕੋਈ ਹੱਲ ਕੱਢ ਲੂ, ਹੁਣ ਹੱਲ ਨਹੀਂ ਨਿਕਲਣਾ, ਕਿਉਂਕਿ ਚੋਣ ਜਾਬਤਾ ਜਦੋਂ ਲੱਗ ਜਾਂਦਾ ਤੇ ਸਰਕਾਰ ਦੇ ਅਧਿਕਾਰ ਚੋਂ ਕੰਮ ਬਾਹਰੇ ਹੋ ਜਾਂਦਾ। ਨਾ ਹੁਣ ਇਹ 'ਤੇ ਕੋਈ ਕਾਨੂੰਨ ਬਣੇ, ਨਾ ਕੋਈ ਮੰਨ ਜਿੰਨੀਆਂ ਜਿਹੜੀਆਂ ਜਿਹੜੀਆਂ ਮੰਗਾਂ ਲੈ ਕੇ ਗਏ ਸੀ, ਉਹ ਮੰਗਾਂ ਦਾ ਹੁਣ ਕੋਈ ਹੱਲ ਨਹੀਂ ਨਿਕਲਣਾ। ਜਾਂ ਤਾਂ ਧਰਨਾ ਲਾਉਂਦੇ ਦੇਖ ਕੇ ਵੀ ਭਾਈ ਮੂਹਰੇ ਵੋਟਾਂ ਪੈਣੀਆਂ ਨੇ, ਵੋਟਾਂ ਤੋਂ ਬਾਅਦ ਦਾ ਰੱਖਦੇ, ਕਿਉਂਕਿ ਉਦੋਂ ਸਰਕਾਰ ਨੂੰ ਵੀ ਪਤਾ ਵੀ ਮੀਟਿੰਗਾਂ ਬਿਨਾਂ ਹੱਲ ਨਹੀਂ ਨਿਕਲਣਾ। ਹੁਣ ਜੇ ਬੈਠੇ ਨੇ, ਹੁਣ ਬਣਨਾ ਕੁਛ ਨਹੀਂ। ਜੇ ਤਾਂ ਪੰਜਾਬ ਤੋਂ ਵਾਪਸ ਉੱਧਰੋਂ ਮੁੜਦੇ ਨੇ ਤਾਂ ਲੋਕ ਛਿੱਤਰ ਲਾਹੁੰਦੇ ਨੇ ਵੀ ਲੈ ਕੇ ਗਏ ਸੀ, ਦੱਸੋ ਕੀ ਬਣਿਆ, ਜਿਹੜੀਆਂ ਮੰਗਾਂ ਦੀ ਗੱਲ ਕਰਦੇ ਸੀ। ਜੇ ਬੈਠੇ ਰਹਿੰਦੇ, ਹੁਣ ਤਕਰੀਬਨ 7-8 ਮਹੀਨੇ ਪੱਕਾ ਬੈਠਣਾ ਪਊਗਾ। ਦੂਜੀ ਗੱਲ ਕਰਨੀ ਆ, ਇੱਕ ਆਪਣਾ ਯੋਧਾ ਸੂਰਮਾ ਸ਼ੁਭਕਰਨ ਜਿਹੜਾ ਕਿਸਾਨ ਉੱਥੇ ਸ਼ਹੀਦ ਹੋਇਆ, ਸਾਰਿਆਂ ਨੇ ਦੁੱਖ ਮਨਾਇਆ, ਕਿਸਾਨਾਂ ਨੇ ਸ਼ਰਧਾਂਜਲੀ ਦਿੱਤੀ ਆ, ਭੋਗ ਪਾਇਆ, ਹਰੇਕ ਦੀ ਅੱਖ ਨਮ ਸੀ ਕਿਉਂਕਿ ਨੌਜਵਾਨ ਸੀ, ਇਕੱਲਾ ਇਕੱਲਾ ਘਰ ਦਾ ਮੁੰਡਾ ਸੀ। ਪਰ ਹੁਣ ਕਾਰਨ ਭੋਗ ਪੈ ਗਿਆ, ਠੀਕ ਆ, ਸਾਡਾ ਸ਼ਹੀਦ ਆ, ਸਾਡਾ ਕਿਸਾਨ ਸੀ, ਹਰੇਕ ਦਾ ਆਪਾਂ ਨੂੰ, ਕੋਈ ਵੀ ਹਰੇਕ ਦਾ ਆਪਾਂ ਨੂੰ ਦੁੱਖ ਹੁੰਦਾ ਗਾ ਜਦੋਂ ਆਪਣੇ ਵਿੱਚੋਂ ਕੋਈ ਜੀਅ ਚਲਿਆ ਜਾਵੇ। ਪਰ ਉਹਦੀ ਹੁਣ ਕਲਸ਼ ਯਾਤਰਾ ਕੱਢਦਾ ਫਿਰਦਾ ਡੱਲੇਵਾਲ ਤੇ ਸਰਵਣ ਪੰਧੇਰ, ਉਹ ਕਲਸ਼ ਉਹਦੀ ਯਾਤਰਾ ਨਹੀਂ ਕੱਢਦੇ, ਅਸਲ ਆਪਦੀ ਹੋਂਦ, ਆਪਦੀ ਪਕੜ, ਲੋਕਾਂ ਦਾ ਧਿਆਨ ਆਪਦੇ ਕੰਨੀ ਬਣਾਈ ਰੱਖਦੇ ਨੇ। ਉਹਦੀ ਆੜ ਦੇ ਵਿੱਚ ਇਹ ਕੰਮ ਹੋ ਰਿਹਾ, ਸਮਝ ਗਏ ਸਾਰੇ ਨਾ? ਉਹਦੀ ਆੜ ਦੇ ਵਿੱਚ ਆਪਦਾ ਧਰਨੇ ਨੂੰ ਪੈਰ ਜਮਾ ਕੇ ਬਰਕਰਾਰ ਰੱਖਣ ਦੇ ਉਹ ਆੜ ਦੇ ਵਿੱਚ ਕਰ ਰਹੇ ਨੇ। ਹੁਣ ਨਾ ਤਾਂ ਸਰਕਾਰ ਨਾਲ ਮੀਟਿੰਗ ਹੁੰਦੀ ਆ, ਕਿਉਂਕਿ ਸਰਕਾਰ ਨੂੰ ਤਾਂ ਹੁਣ ਲੋੜ ਹੀ ਨਹੀਂ। ਚੋਣ ਜਾਬਤਾ ਲੱਗ ਗਿਆ, ਸਰਕਾਰ ਨੇ ਕੀ ਲੈਣਾ, ਪਏ ਬੈਠੇ ਰਹਿਣ। ਸਰਕਾਰ 'ਤੇ ਕੋਈ ਬਾਹਲਾ ਹੁਣ ਪ੍ਰੈਸ਼ਰ ਨਹੀਂ ਪੈਣਾ, ਕਿਉਂਕਿ ਉਹਨਾਂ ਦਾ ਵੋਟਾਂ 'ਤੇ ਧਿਆਨ ਹੋਣਾ, ਕਿਸੇ ਨੇ ਨਹੀਂ ਪੁੱਛਣਾ, ਹਰੇਕ ਨੂੰ ਆਪੋ ਆਪਣੀ ਸੀਟਾਂ ਪਿਆਰੀਆਂ ਨੇ। ਉਦੋਂ ਬਾਅਦ ਹੁਣ ਤੁਸੀਂ ਕਿੰਨੇ ਵੀ ਟੀਵੀ ਚੈਨਲ ਦੇਖ ਲਓ, ਕੋਈ ਗੱਲ ਹੋਈ ਆ? ਕੋਈ ਧਰਨੇ ਦੀ ਗੱਲ ਹੋਈ ਆ? ਕੋਈ ਜਿਹੜੇ ਮੁੱਦੇ, ਜਿਹੜੇ ਰਹਿੰਦੀਆਂ ਮੰਗਾਂ ਸੀ ਕਿਸਾਨਾਂ ਦੀਆਂ, ਕੋਈ ਉਹ 'ਤੇ ਹੁਣ ਤੱਕ ਕੋਈ ਗੱਲ ਨਹੀਂ ਹੋਈ।
ਜਦੋਂ ਤੁਸੀਂ ਮਰਜ਼ੀ ਫੋਨ ਖੋਲ੍ਹ ਕੇ ਦੇਖ ਲਓ, ਉਹ ਦਿਸ਼ਾ ਕੁਛ ਹੋਰ ਲਈ ਫਿਰਦੇ ਨੇ, ਉੱਧਰੋਂ ਧਿਆਨ ਡਿਵਾਈਟ ਹੋ ਕੇ ਇੱਧਰ ਲਾ ਲਿਆ ਵੀ ਇੰਨੇ ਨਾਲ ਸਾਡੀ ਛਵੀ ਜੀ ਠੀਕ ਰਹੂ। ਹੁਣ ਉਹਨਾਂ ਦਾ ਵੀ ਜੀਅ ਕਰਦਾ ਵੀ ਅਸੀਂ ਫਸ ਗਏ, ਪਰ ਉਹ ਮੁੜ ਨਹੀਂ ਸਕਦੇ। ਅਤੇ ਹੋਰ ਹੁਣ ਕੋਈ ਚਾਰਾ ਨਹੀਂ, ਕੀ ਪ੍ਰੋਗਰਾਮ ਦੇਣ, ਅੱਗੇ ਜਾ ਨਹੀਂ ਸਕਦੇ, ਬੈਰੀਕੇਡ ਨਹੀਂ ਟੁੱਟਦੇ ਕਿਉਂਕਿ ਪਾਵਰ 'ਚ ਥੋੜ੍ਹੇ ਨੇ। ਤੋ ਹੁਣ ਭਰਾਵੋ ਆਪਾਂ 14 ਤਰੀਕ ਨੂੰ ਪਿਛਲੇ ਜੇ ਲੰਘੀ, ਇਹਦੇ ਉੱਤੇ ਦੇਸ਼ ਭਰ ਦੀਆਂ 550 ਜਥੇਬੰਦੀਆਂ ਦੀ ਮਹਾਂ ਪੰਚਾਇਤ ਹੋਈ ਆ। ਬਹੁਤ ਇਕੱਠ ਸੀ, ਭਰਵਾਂ ਹੁੰਗਾਰਾ ਸੀ, ਲੱਖਾਂ ਹੀ ਕਿਸਾਨ ਦਿੱਲੀ ਦੀਆਂ ਸੜਕਾਂ 'ਤੇ ਸੀ। ਅਤੇ ਉੱਥੇ ਜੋ ਮਹਾਂ ਪੰਚਾਇਤ ਹੋਈ, ਵਿਚਾਰ ਵਟਾਂਦਰਾ ਅਤੇ ਸਰਕਾਰ ਨੂੰ ਸਖਤੀ ਪ੍ਰਦਰਸ਼ਨ ਦਿਖਾਇਆ ਕਿ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਨੇ, ਜੇ ਦੋ ਜਣੇ ਅੱਡ ਹੋ ਗਏ ਤਾਂ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਦੇਸ਼ ਭਰ ਦੀਆਂ ਸਾਰੀਆਂ ਕਿਸਾਨ ਯੂਨੀਅਨਾਂ ਇੱਕ ਪਲੇਟਫਾਰਮ 'ਤੇ ਸੰਯੁਕਤ ਮੋਰਚਾ ਹਾਲੇ ਇਕੱਠਾ ਗਾ। ਸਰਕਾਰ ਨੂੰ ਪਾਵਰ ਦਿਖਾਈ ਅਤੇ ਸਰਕਾਰ ਨੂੰ ਜਿੱਦੇ ਅਸੀਂ ਗਏ ਦਿੱਲੀ, ਸਰਕਾਰ ਡਰ ਦੇਖੋ, ਜਿਹੜੇ ਕਹਿੰਦੇ ਨੇ ਕਿ ਮੋਦੀ ਵੀ ਆਪਾਂ ਨੂੰ ਯਾਰ ਕੀ ਗੌਰ ਰੱਖਦਾ ਕਿਸਾਨਾਂ 'ਤੇ, ਹੁੰਦਾ ਨਾ ਵੀ ਲੈ ਸਰਕਾਰ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ ਉਹ ਇਕੱਲੇ ਇਕੱਲੇ ਬੰਦੇ 'ਤੇ ਗੌਰ ਰੱਖੂਗਾ। ਜਦੋਂ ਅਸੀਂ ਬਰਨਾਲਿਓਂ ਤੁਰੇ ਤਾਂ ਟ੍ਰੇਨ ਚੜ੍ਹਦਿਆਂ ਦੀ ਸਾਰਿਆਂ ਦੀ ਵੀਡੀਓ ਬਣਾਈ ਗਈ ਆ। ਵੀਡੀਓ ਤੋਂ ਬਾਅਦ ਫੇਰ ਜਦੋਂ ਅਸੀਂ ਡੱਬਿਆਂ ਦੇ ਵਿੱਚ ਬਹਿ ਗਏ, ਉੱਥੇ ਸਾਡੀਆਂ ਫੋਟੋਆਂ ਖਿੱਚੀਆਂ ਗਈਆਂ ਨੇ। ਜਦੋਂ ਅਸੀਂ ਸਟੇਸ਼ਨ 'ਤੇ ਉੱਥੇ ਜਾ ਕੇ ਪਏ, ਫੇਰ ਸਾਡੀਆਂ ਫੋਟੋਆਂ ਖਿੱਚੀਆਂ ਗਈਆਂ ਨੇ, ਇਕੱਲੇ ਇਕੱਲੇ ਪ੍ਰਧਾਨ ਦਾ, ਕੌਣ ਕਿੱਥੋਂ ਦਾ ਪ੍ਰਧਾਨ ਆ, ਕਿਹੜੀ ਯੂਨੀਅਨ ਆ। ਉਸ ਤੋਂ ਬਾਅਦ ਦੂਜੇ ਦਿਨ ਜਦੋਂ ਮਹਾਂ ਪੰਚਾਇਤ ਦੇ ਵਿੱਚ ਅਸੀਂ ਜਾਣਾ ਸੀ, ਉਹਨਾਂ ਨੇ ਬੱਸਾਂ ਲਾਈਆਂ। ਅਸੀਂ ਤੁਰ ਕੇ ਵੀ ਅਸੀਂ ਤੁਰ ਕੇ ਜਾਣਾ, ਤੁਹਾਨੂੰ ਕੀ ਕਹਿੰਦੇ, ਨਹੀਂ ਨਹੀਂ ਤੁਹਾਡੇ ਤੁਸੀਂ ਕਿਉਂ ਤੁਰਨਾ, ਸਰਕਾਰ ਨੇ ਤੁਹਾਡੀ ਖਾਤਰ ਬੱਸਾਂ ਲਾਈਆਂ। ਤਾਂ ਉੱਥੇ ਕੈਮਰੇ ਲੱਗੇ ਵੇ ਸੀ। ਸਰਕਾਰ ਇੰਨੀ ਡਰੀ ਵੀ ਸੀ ਕੋਈ ਕਿਸੇ ਪਾਸੇ ਹੋਰ ਪ੍ਰੋਗਰਾਮ ਨਾ ਕਿਸਾਨ ਦੇ ਦੇਣ, ਜਾਂ ਉਹ ਕਿਸਾਨ ਜਿਹੜੇ ਪੰਜਾਬ ਦੇ ਬਾਰਡਰਾਂ 'ਤੇ ਬੈਠੇ ਨੇ ਵਿੱਚ ਰਲ ਕੇ ਕਿਤੇ ਇੱਥੇ ਧਰਨਾ ਪੱਕਾ ਨਾ ਕਰ ਲੈਣ। ਇੰਨੀ ਸਰਕਾਰ ਡਰੀ ਵੀ ਸੀ। ਇਹ ਹੁੰਦੀ ਆ ਪਾਵਰ, ਇਹ ਹੁੰਦੀ ਆ ਸੰਯੁਕਤ ਮੋਰਚੇ ਦੀ ਪਾਵਰ। ਆਹ ਚਾਰ ਉਂਗਲਾਂ ਨੇ, ਇਕੱਲੀ ਇਕੱਲੀ ਜਿਵੇਂ ਮਰਜ਼ੀ ਤੋੜ ਲਓ, ਜਦੋਂ ਇਹ ਮੁੱਠੀ ਬਣ ਗਈ ਨਾ, ਪਾਵਰ ਬਣ ਜਾਂਦੀ ਆ। ਅਤੇ ਜਿਹੜੀ ਇਹ ਅਪਡੇਟ ਸੀ ਆਪਾਂ ਤੁਹਾਨੂੰ ਦਿੱਤੀ ਆ, ਅੱਗੇ ਜੋ ਜਥੇਬੰਦੀਆਂ ਦਾ ਪ੍ਰੋਗਰਾਮ ਹੋਊਗਾ।